ਯਾਰ, ਬੰਦਿਆਂ ਨੂੰ ਨੌਕਰੀ ਮਿਲੀ, ਸਾਨੂੰ ਸਾਰੀ ਉਮਰ ਮਿਲੀ ਨਹੀਂ। ਅਸੀਂ ਛੱਡਿਆ ਆਪਣਾ ਯਾਰ। ਨਾਅਰੇ ਮਾਰਦੇ ਲੰਘ ਗਈ ਸਾਰੀ ਉਮਰ। ਆ ਲਓ ਵੀਰ, ਵਧਾਈ ਹੋਵੇ ਤੁਹਾਨੂੰ। ਆ ਜਾਓ।
ਰਣਜੀਤ ਸਿੰਘ।
ਰਣਜੀਤ ਸਿੰਘ, ਆ ਜਾਓ।
ਸਿਮਰਜੀਤ ਸਿੰਘ।
ਬਹੁਤ ਬਹੁਤ ਵਧਾਈ।
ਜਸਵੀਰ ਸਿੰਘ।
ਹਾਂ, ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ।
ਕੀ ਨਾਂ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਕੇਂਦਰੀ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਜੀ ਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹੈ ਕਿ ਅੱਜ ਨਿਯੁਕਤੀ ਪੱਤਰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸ਼ੁਭਪ੍ਰੀਤ ਕੌਰ ਆ। ਕੁਲਦੀਪ ਧਾਲੀਵਾਲ ਸਰ ਵੱਲੋਂ ਅੱਜ ਸਾਨੂੰ ਜੁਆਇਨਿੰਗ ਦੀ ਲੈਟਰ ਮਿਲੀ ਆ ਤੇ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਭਗਵੰਤ ਮਾਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਸਰ ਦਾ ਕਿ ਜਿਨ੍ਹਾਂ ਨੇ ਸਾਨੂੰ ਜੁਆਇਨਿੰਗ ਲੈਟਰ ਅੱਜ ਦਵਾਈ ਆ।
ਕੀ ਨਾਂ ਆ, ਅੱਜ ਨਿਯੁਕਤੀ ਪੱਤਰ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ ਅਸੀਂ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਸਰਦਾਰ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸਾਨੂੰ ਜੌਬ ਦਾ ਆਫਰ ਲੈਟਰ ਦਿੱਤਾ ਵਾ। ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਪਰਿਵਾਰ ਅੱਜ ਰੁਜ਼ਗਾਰ ਤੇ ਚੜ੍ਹਨਗੇ ਤੇ ਬਹੁਤ-ਬਹੁਤ thanks ਇਹਨਾਂ ਦਾ।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਨਿਯੁਕਤੀ ਪੱਤਰ ਨੂੰ?
ਅੱਜ ਅਸੀਂ ਜਿਹੜਾ ਪਿਛਲੇ ਮਤਲਬ ਸਾਲਾਂ ਦੇ ਵਿੱਚ ਦਿੱਲੀ ਕਿਸਾਨ ਮੋਰਚਾ ਲੱਗਾ ਸੀਗਾ, ਉੱਥੇ ਸਾਡੇ ਬਹੁਤ ਸਾਰੇ ਕਿਸਾਨ ਜਿਹੜੇ ਸ਼ਹੀਦ ਹੋ ਗਏ ਸੀਗੇ। ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ, ਉਹ ਮਾਲੀ ਮਦਦ ਵੀ ਕਰ ਰਹੀ ਹੈ ਤੇ ਉਹਨਾਂ ਨੂੰ ਨੌਕਰੀਆਂ ਵੀ ਦੇ ਰਹੀ ਹੈ। ਜਿਉਂ-ਜਿਉਂ ਵੈਕੈਂਸੀਆਂ ਜਿਹੜੀਆਂ ਨਿਕਲਦੀਆਂ ਆਉਂਦੀਆਂ ਤੇ ਕੁਆਲੀਫਿਕੇਸ਼ਨ ਜਿਹੜੀ ਆ ਉਹ ਸੈੱਟ ਹੋ ਜਾਂਦੀ ਆ, ਤਿਉਂ-ਤਿਉਂ ਅਸੀਂ ਸਭ ਨੂੰ ਨੌਕਰੀਆਂ ਦੇਈ ਜਾਂਦੇ ਹਾਂ। ਸੋ ਅੱਜ ਅਸੀਂ ਅੱਠ ਜਿਹੜੇ ਸ਼ਹੀਦ ਹੋਏ ਕਿਸਾਨ ਹੈ, ਉਹਨਾਂ ਦੇ ਬੱਚਿਆਂ ਨੂੰ, ਮਤਲਬ ਅੰਮ੍ਰਿਤਸਰ ਦੇ ਵਿੱਚ ਬੱਚਿਆਂ ਨੂੰ ਜਿਹੜੀ ਨੌਕਰੀ ਦਿੱਤੀ ਆ, ਖੇਤੀਬਾੜੀ ਮਹਿਕਮੇ ਵੱਲੋਂ ਅੱਜ ਚੀਫ ਸਾਹਿਬ ਸਾਡੇ ਨਾਲ ਸੀਗੇ, ਉਹਨਾਂ ਨੂੰ ਅਸੀਂ ਜਿਹੜੇ ਨਿਯੁਕਤੀ ਪੱਤਰ ਦਿੱਤੇ ਆ। ਔਰ ਜਿੰਨੇ ਵੀ ਮਤਲਬ ਅਜੇ ਬਾਕੀ ਨੇ ਕੇਸ, ਕਾਫੀ ਬਾਕੀ ਨੇ, ਜਿੰਨੇ ਵੀ ਬਾਕੀ ਕੇਸ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸਹਿਜ ਸਾਡੀ ਸਰਕਾਰ ਦਾ ਫੈਸਲਾ ਕਿ ਅਸੀਂ ਸਭ ਨੂੰ ਨੌਕਰੀਆਂ ਜਿਹੜੀਆਂ ਦੇਣੀਆਂ, ਉਹ ਸਭ ਨੂੰ ਨੌਕਰੀਆਂ ਦੇਵਾਂਗੇ। ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਿਆ, ਉਹਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ। ਮਤਲਬ ਬਹੁਤ ਇੱਕ ਕਿਉਂਕਿ ਨੌਕਰੀ ਮਿਲਣੀ ਪਰਿਵਾਰ ਦਾ ਇੱਕ ਵੱਡਾ ਮਤਲਬ ਜਿਹੜਾ ਆਸਰਾ ਹੋ ਜਾਂਦਾ। ਸੋ ਇਹ ਮਾਨ ਸਾਹਿਬ ਦੀ ਸਰਕਾਰ ਦਾ ਬੜਾ ਦਰੁਸਤ ਫੈਸਲਾ ਕਿ ਸਾਰਿਆਂ ਨੂੰ ਨੌਕਰੀਆਂ ਦੇਣੀ। ਬਸ ਕੁਆਲੀਫਿਕੇਸ਼ਨ ਹੁੰਦੀ ਆ ਵੀ ਕਿਸੇ ਦਾ ਬੱਚਾ 8 ਪੜ੍ਹਿਆ, ਕਿਸੇ ਦਾ 10 ਪੜ੍ਹਿਆ, ਕਈਆਂ ਦੇ ਬੱਚੇ ਅਨਪੜ੍ਹ ਨੇ। ਉਸ ਹਿਸਾਬ ਨਾਲ ਜਿਉਂ-ਜਿਉਂ ਵੈਕੈਂਸੀਆਂ ਸਾਨੂੰ ਮਿਲਦੀਆਂ ਜਾਂਦੀਆਂ ਤੇ ਉਹ ਅਸੀਂ ਪੂਰ ਕਰਾਂਗੇ।
ਅੰਮ੍ਰਿਤਸਰ ਦੇ